ਲੈ ਵੀ ਸ਼ੇਰ ਸੁੱਤਾ ਆ ਫਸਟ ਕਲਾਸ। ਚਲੋ ਜੀ। ਤੇ ਸਾਰੇ ਜਣੇ ਇਹ ਗੱਲ ਜ਼ਰੂਰ ਦੱਸਿਓ ਵੀ ਭਲਾ ਕਈ ਜਣੇ ਸਾਨੂੰ ਕਹਿੰਦੇ ਵੀ ਸਾਨੂੰ ਵੀ ਭਾਜੀ ਦੇਣੀ ਚਾਹੀਦੀ ਹੈ, ਭਾਜੀ ਹੁਣਾਂ ਨੂੰ, ਮਤਲਬ ਸਾਡੇ ਘਰੋਂ ਜਾਣੀ ਚਾਹੀਦੀ ਹੈ ਭਾਜੀ, ਭਾਜੀ ਹੁਣਾਂ ਵੱਲ। ਤੇ ਦੱਸਿਓ ਭਲਾ ਯਾਰ ਨਾਨਕਿਆਂ ਵੱਲੋਂ ਭਾਜੀ ਬਣਦੀ ਹੈ ਭਲਾ, ਕਿਉਂਕਿ ਇੱਕ ਦੋ ਤਿੰਨ ਜਾਣਿਆਂ ਨੇ ਕਿਹਾ, ਜ਼ਿਆਦਾ ਜਾਣਿਆਂ ਨੇ ਨਹੀਂ, ਦੋ ਤਿੰਨ ਜਾਣਿਆਂ ਨੇ ਕਿਹਾ ਵਾ।
ਅਸੀਂ ਤੇ ਕਦੀ ਸੁਣਿਆ ਨਹੀਂ।
ਤੇ ਤੁਸੀਂ ਕਮੈਂਟਾਂ ਵਿੱਚ ਤੁਸੀਂ ਦੱਸਿਓ ਭਲਾ ਬਣਦੀ ਹੈ ਜਾਂ ਨਹੀਂ।
ਐਵੇਂ ਗੱਲਾਂ ਹੀ।
ਤੂੰ ਕਿੱਧਰ ਘੁੰਮਣ ਡਿਆ? ਅੰਦਰ ਆ ਜਾ ਅੰਦਰ। ਤੈਨੂੰ ਮੈਂ ਚੱਲ ਬਾਹਰ ਕੌਣ ਹੈ? ਕਿਰਨ ਅੰਦਰ ਹੁੰਦੀ ਕਿ ਨਹੀਂ? ਚੱਲ ਅੰਦਰ, ਮੈਂ ਤੈਨੂੰ ਚੱਲ ਅੰਦਰ। ਆ ਟੀਕਾ ਹੈ ਭੱਬੂ ਆ ਗਿਆ ਹੀ। ਹਈ ਹਈ ਆ ਗਿਆ, ਆ ਗਿਆ, ਆ ਗਿਆ, ਹਈ ਆ ਗਈ। ਭੱਜੋ ਭੱਜੋ। ਨਹੀਂ ਮੈਂ ਦੁੱਧ ਪਾ ਦੀ ਯਾਰ ਕਾਕੇ ਵਾਸਤੇ। ਨਹੀਂ ਕਾਕੇ ਵਾਸਤੇ।
ਨਹੀਂ ਨਾਲ ਖੜਨਾ ਵਾ।
ਹਾਂ ਨਹੀਂ, ਇਹਨੂੰ ਘਰੇ ਰਹਿਣ ਦੇਣਾ, ਕਾਕਾ ਘਰੇ ਰਹਿਣ ਦੇਣਾ ਕਾਕੇ ਨੂੰ। ਆਹੋ ਇੱਥੇ ਰਹਿਣ ਦੋ ਘਰੇ ਹੀ। ਆਹੋ ਕਿਉਂਕਿ ਛੋਟਾ ਹੈ ਮੋਲ ਡੈਡੀ ਲਾਡ ਕਰਨ ਡਈ।
ਕਾਕਾ ਸੋਹਣਾ ਕਾਕਾ, ਸੋਹਣਾ ਕਾਕਾ, ਸੋਹਣਾ ਸੋਹਣਾ। ਹਰ ਗੁਣ ਕਰਦੀ ਰਾਜਾ,
ਤੇ ਸਿਰ ਭੱਜਣ ਡਿਆ ਤੇਰਾ।
ਸਿਰ ਭੱਜਣਾ ਹੀ ਉਹਦਾ, ਵੇਖੀ ਸੀ 80 ਤੇ ਵੱਜਣਾ ਹੀ।
ਸੋਹਣਾ ਮੇਰਾ ਤੂੰ ਹੁਣ ਇੱਧਰ ਆ ਜਾ ਬਾਊ, ਤੇ
ਸੁੱਤਾ ਰਾਜਾ।
ਇੱਧਰ ਕਰ ਲਓ ਉਰੇ।
ਸਿਰ ਭੱਜ
ਲੈ ਭੁੱਖ ਲੱਗ ਗਈ ਇਹਨੂੰ ਹੁਣ, ਕਿੱਲਣ ਲੱਗ ਪਿਆ ਈ।
ਕਾਕਾ ਲਾਉਂਦਾ ਈ।
ਮੰਮੀ ਨੂੰ ਲੱਗ ਗਿਆ ਗਲੂਕੋਜ਼, ਉਹ ਆਪੇ ਤੇਜ਼ ਕਰੀ ਜਾਂਦੀ, ਆਪੇ ਘੱਟ ਕਰੀ ਜਾਂਦੀ।
ਠੀਕ ਆ, ਹੋ ਗਿਆ
ਹੁਣ ਪੂਰਾ ਫੁੱਲ ਕੀਤਾ ਤੇਜ਼।
ਹੁਣ ਤੇ ਠੰਡਾ ਵਾ, ਹੁਣ ਠੰਡਾ ਵਾ ਤੇ
ਆਹ ਕਾਂਡੇ
ਰੋਜ਼ਾ
ਦਾਦਾ ਨੂੰ ਆਵਾਜ਼ ਦੇ,
ਨਹੀਂ, ਇੰਨਾ ਤਾਂ ਹੁੰਦਾ ਹੀ ਨਹੀਂ ਮਾਸਾ।
ਆਵਾਜ਼ ਦੇ ਦਾਦਾ ਨੂੰ,
ਹੁਣ ਤੇ ਮਾਸਾ ਨੂੰ ਗਰਮ ਆ।
ਦਾਦਾ ਨੂੰ ਆਵਾਜ਼ ਦੇ, ਆਵਾਜ਼ ਦੇ ਦਾਦਾ ਨੂੰ, ਆਵਾਜ਼ ਦੇਈ ਜਾ, ਦੇਈ ਜਾ, ਦੇਈ ਜਾ ਆਵਾਜ਼ਾਂ।
ਇੰਨਾ ਤਾਂ ਚਾਹੀਦਾ ਹੀ। ਆ ਜਾਓ ਮੇਰਾ ਰਾਜਾ, ਸੋਹਣੇ ਦਾ ਦਰਵਾਜ਼ਾ, ਕੋਠੇ ਟੱਪਿਆ ਸੋਨੇ ਦੀਆਂ ਪੌੜੀਆਂ।
ਦਾਦਾ ਨੂੰ ਆਵਾਜ਼ ਦੇ, ਦਾਦਾ ਨੂੰ ਆਵਾਜ਼ ਦੇਈ ਜਾ, ਦੇਈ ਜਾ, ਦੇਈ ਜਾ ਆਵਾਜ਼ਾਂ। ਆਵਾਜ਼ ਦੇ, ਆਵਾਜ਼ ਦੇ, ਆਵਾਜ਼ ਦੇ ਦਾਦਾ ਨੂੰ, ਦਾਦਾ ਨੂੰ ਆਵਾਜ਼ ਦੇ, ਦਾਦਾ ਨੂੰ, ਦਾਦਾ ਨੂੰ ਤੇ ਆਵਾਜ਼ ਦੇ, ਦਾਦਾ ਨੂੰ ਆਵਾਜ਼ ਦੇ। ਦੇਈ ਜਾ, ਦੇਈ ਜਾ। ਸੁਣ ਨੀ ਡਿਆ, ਆਵਾਜ਼ਾਂ ਦੇਈ ਜਾ, ਆਵਾਜ਼ਾਂ ਦੇ। ਦਾਦੇ ਨੂੰ ਆਵਾਜ਼ ਦੇ।
ਹਾਂਜੀ।
ਐਵੇਂ ਖਾਲੀ ਕਰੀ ਜਾਂਦੀ। ਇਹਨੇ ਹੁਣ ਜੇ ਤੋੜਤਾ ਨਾ ਫੇਰ ਸਾਹ ਲੈਣਾ ਹੁਣ ਇਹਨੇ। ਲੈ ਗੰਡਾਸਾ ਚੌਂਕ ਆ ਗਏ, ਚੰਗੇ ਫੁਹਾਰੇ ਚੱਲਣ ਡਏ ਹੈ। ਇਹ ਤੇ ਫਾਂਡੀ ਬਾਹਰ ਬੜੀ ਡਿੱਗਣ ਡਈ ਹੈ ਬੂਰ ਜੀ। ਲੈ ਵੀ ਆ ਗਏ ਫੇਰ ਅੱਜ 99। Welcome, ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ ਵਿੱਚ। ਤੇ ਇੱਧਰ ਆ ਗਏ ਫੇਰ ਅੱਜ ਸ਼ਾਪਿੰਗ ਕਰਨ, ਕਿਉਂਕਿ ਕਿਰਨ ਦੀਦੀ ਹੁਣਾਂ ਨੇ ਇਹਦੇ ਨਾਲ ਦਾ ਪੇਪਰ ਜਿਹਾ ਖੜਿਆ ਬੈੱਡ ਤੇ ਵਿਛਾਉਣ ਵਾਸਤੇ। ਡਬਲ
ਨਹੀਂ, ਫਿਰ ਇੱਕੋ ਹੀ ਪੀਸ ਆ ਨਾ।
ਇੱਕ ਹੀ ਵਾਧੂ ਆ ਨਾ।
ਇੱਕੋ ਬੜਾ ਆ ਕਿ। ਹਾਂਜੀ ਹਾਂਜੀ, ਕੀ ਲੈਣਾ ਆ? ਬਾਹਰ ਨਹੀਂ ਜਾਣਾ, ਬਾਹਰੋਂ ਤੇ ਹੋਣਾ ਹੀ। ਭਾਜੀ ਪਤਾ ਕਿੱਧਰ ਗਏ? ਆ ਗਈ ਭਾਜੀ। ਇਹਦੇ ਚ ਪੈਰਟ ਰੱਖੀਦਾ ਭਾਜੀ?
ਪੀਸ ਇੱਕ ਹੀ।
ਇੱਕ ਉਹ ਹੈਗਾ, ਦੋ ਪੀਸ ਹੈਗਾ ਸਰ।
ਭਾਜੀ, ਇਹਦੇ ਚ ਪੈਰਟ ਰੱਖੀਦਾ?
ਨਹੀਂ ਨਹੀਂ ਸਰ, ਫਰੂਟ।
ਅੱਛਾ, ਫਰੂਟ ਰੱਖੀਦਾ। ਫਰੂਟ ਤੇ ਸਾਡੇ ਘਰੇ ਉਹਨਾਂ ਕੰਮ ਦਾ।
ਦੋ ਲੈਣੇ ਕਿ ਇੱਕ, ਦੱਸੋ ਫਿਰ।
ਦੋ ਲੈ ਲਾ ਭਾਵੇਂ।
ਹੈਂ?
ਭਾਜੀ ਲੈ ਆਏ ਜਾਮਨੂੰ।
ਹਾਂ।
ਤੁਸੀਂ ਭਾਜੀ ਕਿੱਥੋਂ ਲੈਂਦੇ? ਰੁੱਖ ਤੋਂ?
ਹਾਂ। ਹੈ।
ਹਾਂ, ਬਾਹਰ ਹੈਗਾ ਭਾਜੀ। ਐਵੇਂ ਐਡੇ ਐਡੇ ਮਹਿੰਗੇ ਲਈਦੇ ਆ। ਚੰਗੇ ਨੇ ਹੈਂਡ ਵਾਸ਼ ਵਾਲੇ, ਕੰਮ ਹੀ ਦੇਣ ਡਏ ਆ ਸਾਰੇ।
ਉਹ ਕਹਿੰਦਾ ਹੈ ਬਾਈ।
ਇਹ 150 ਹੈ, 100, ਇਹ ਵੀ 100।
ਅੱਛਾ ਅੱਛਾ, ਉਹ 150, 150 ਦਾ।
ਹਾਂ, ਇਹ ਹੋ ਗਿਆ, ਸਟੀਲ ਦੀ ਹੈਗੀ ਨਾ, ਇਹਦੀ ਕ੍ਰੋਮੀਅਮ ਹੈ, ਖਰਾਬ ਨਹੀਂ ਹੋਏਗੀ।
ਹੂੰ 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 ਅੱਛਾ ਅੱਛਾ, ਸ਼ਾਪਿੰਗ ਕਰ ਲਈ, ਡਨ। ਇਹ ਹੈਗਾ 99, ਇਹ ਗੰਡਾਸਾ ਚੌਂਕ। ਗੱਡੀ 'ਚ ਰੱਖਣਾ ਚਾਹੀਦਾ, ਸਹੀ ਗੱਲ ਆ। ਹਨੇਰਾ ਹੀ ਬਹੁਤ ਜ਼ਿਆਦਾ ਹੋ ਗਿਆ ਵਾ ਤੇ ਕਰਨਾ ਕੀ ਆ। ਹਨੇਰਾ ਹੋ ਗਿਆ ਜੀ। ਚਾਚੀ ਆ, ਚਲੋ ਠੀਕ ਹੈ, ਪਾ ਦੋ ਫਿਰ ਕੋਈ ਚਲੀਏ ਫਿਰ ਘਰ। ਕਿਰਨ ਦੀਦੀ ਹੁਣੀ ਅਜੇ ਤੱਕ ਆਏ ਨਹੀਂ, ਬਾਹਰ ਆ ਗਏ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈਗੀ। ਪਰਦੇ ਲੈਣ ਵਾਸਤੇ ਆਏ ਇੱਥੇ ਦੁਕਾਨ ਤੇ, ਆਏ ਨਹੀਂ ਅਜੇ ਤੱਕ। ਆ ਗਏ, ਆ ਗਏ ਭਾਜੀ ਹੁਣੀ। ਬਹੁਤ ਗਰਮੀ ਅੱਤ ਹੋ ਗਈ ਆ ਅੱਜ ਤੇ।
ਆਏ ਆਏ।
ਗਰਮੀ ਵਾਲੇ ਦੇ ਚਿੱਬ ਨਿਕਲ ਗਏ ਕਿ ਨਹੀਂ?
ਬਹੁਤ ਗਰਮੀ ਭਾਈ।
ਬਹੁਤ ਗਰਮੀ, ਲੂਹ ਵਗਣ ਡਈ। ਕੀ ਆਖਣ ਡੇ? ਵੀਡੀਓ ਬੜੇ ਬਾਰੇ ਪੁੱਛਣ ਡੇ।
ਹਾਂ।
ਆ ਗਏ ਅਸੀਂ ਘਰੇ। ਤੰਗ ਕੀਤਾ ਇਹਨੇ ਕਿ ਨਹੀਂ ਕਾਕੇ ਨੇ?
ਹੈਂ?
ਤੰਗ ਕੀਤਾ?
ਹਾਂ।
ਵਾਹ ਵੀ ਤਿੱਖੀ ਆ ਨਾ ਵੀ ਕੋਈ ਕਰਨਾ ਥੋੜੀ ਪਾਣੀ।
ਤੰਗ ਕੀਤਾ ਮੈਂ ਕਿਹਾ ਇਹਨੇ ਕਾਕੇ ਨੇ ਕਿ ਨਹੀਂ? ਹੈ ਮੰਮੀ,
ਹੈਂ?
ਸੁੱਤਾ ਹੋਇਆ।
ਤੰਗ ਕੀਤਾ?
ਤੰਗ ਕੀਤਾ, ਰੋਂਦਾ ਸੀ ਤੇ ਦੁੱਧ ਤੇ ਉਹ ਜਿਹੜਾ ਪੀਤਾ ਮੁੜ ਕੇ ਵੀ ਨਹੀਂ।
ਅੱਛਾ ਅੱਛਾ।
ਡਾਈਪਰ ਬਦਲਿਆ ਇਹਦਾ, ਪੋਟੀ ਕੀਤੀ ਸੀ। ਕੱਪੜੇ ਬਦਲੇ ਆਹੋ।
ਮੰਮੀ ਨਹੀਂ ਵੇਖਣ ਡੇ,
ਕੱਪੜੇ ਬਦਲੇ।
ਦਾਦੀ ਨਹੀਂ ਵੇਖਣ ਡੇ।
ਹਾਂ।
ਵਿੱਚ ਪੈ ਥੋੜੀ ਜਿਹੀ।
ਲੈ ਵੀ ਮਿੱਤਰੋ, ਹੁਣ ਖਾ ਲਈ ਆਪਾਂ ਰੋਟੀ।
ਉਹ ਜਾਮ।
ਸੱਚ ਦਹੀਂ ਤੇ ਕੱਢਿਆ ਨਹੀਂ ਲੈ, ਦਹੀਂ ਦਾ ਭੁੱਲ ਗਿਆ ਸੀ ਚੇਤਾ, ਹੁਣੇ ਪਾਇਆ।
ਤੁਸੀਂ ਲਾਇਆ ਨਹੀਂ ਹਲੇ?
ਪਿਆਜ਼ ਮੇਰੇ ਫੇਵਰੇਟ ਆ।
ਲਾਇਆ ਨਾ ਮੋਟਰ ਨੂੰ ਲਾਇਆ ਬਿਨਾਂ ਤਾਂ
ਆ ਫਿਰ ਧੁੰਦਲਾ ਬੜਾ ਕੈਮਰਾ ਹੋ ਜਾਂਦਾ। ਕੈਮਰੇ ਯਾਰ ਤੁਹਾਡੇ ਧੁੰਦਲੇ ਹੋ ਜਾਂਦੇ ਫੋਨ ਦੇ।
ਇਹਦੇ ਚ ਪਾਈਆ ਦਾਲ ਵੀ ਨਹੀਂ ਪੈਣੀ।
ਆ ਸਹੀ ਗੱਲ, ਸਹੀ ਗੱਲ।
ਹੈਗੇ ਸੀ ਤੇ ਉਹ ਏਡੇ ਏਡੇ ਐਡਾ ਸਾਈਜ਼ ਸੀ ਤੇ ਉਹ ਪਤਲੀ, ਮਤਲਬ ਜ਼ਿਆਦਾ ਚੌੜਾਈ ਸੀ।
ਬਾ ਡੱਬੇ ਲਿਆਂਦੇ, ਉਹ ਵਿਖਾਉਣ ਡੇ ਲੈ ਆਏ, ਜਿੱਦਾਂ ਪਤਾ ਨੀ ਕਿਹੜੀ ਸ਼ੈ ਲਿਆਂਦੀ ਹੁੰਦੀ।
ਇੱਕ ਇਹ ਆਹੀ ਰੋਟੀ ਖਾਣ ਵਾਲਾ, ਇੱਕ ਆਹ ਲਿਆਂਦੀ।
ਦੋ ਲਿਆਂਦੇ।
ਆਹ ਸਾਂਭ ਲਾ, ਮੇਰਾ ਵੇਸਟ ਪਈ ਜਾਣਾ। ਇੱਕ ਆਹ ਟੋਕਰੀ ਲਿਆਂਦੀ।
ਭਾਜੀ ਮਿਲਦੇ ਆ ਸਵੇਰੇ, ਕਿਉਂਕਿ ਹੁਣ ਹਨੇਰਾ ਬੜਾ ਹੋ ਗਿਆ, 11:30 ਹੋ ਗਏ ਨੇ ਰਾਤ ਦੇ। ਤੇ ਗੁੱਡੀਆ ਨੇ ਸੌਣ ਡਈ, ਗੁੱਡੀਆ ਸ਼ੈਤਾਨੀ ਬੜੀ ਕਰਨ ਡਈ, ਉੱਧਰ ਬੈਠੀ ਹੈ। ਉਹ ਇਹਦੀ ਮੰਮੀ ਸੌਣ ਡਈ ਇੱਧਰ, ਇੱਧਰ ਭਾਜੀ ਪਏ ਹੋਏ ਆ, ਸੈਂਟਰ 'ਚ ਕਾਕਾ ਆ।
ਮੰਜਾ ਤੋੜਤਾ ਮੈਂ, ਨਵਾਂ ਹੀ ਨਵਾਂ ਮੰਜਾ ਤੋੜਤਾ ਇਹਨਾਂ ਨੇ। ਆਹ ਤੋੜਤਾ, ਲੱਕ ਤੋਂ ਕਰਤਾ ਹੀ ਆਈ ਫੋਲਡੇ ਮੈਂ। ਇਧਰ ਇਧਰ ਆ, ਡਰ ਗਈ ਵਿਚਾਰੀ। ਨਹੀਂ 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 ਨਹੀਂ, ਇਹ ਡਰ ਗਈ ਵਿਚਾਰੀ। ਨਾ ਨਾ ਨਾ, ਨਹੀਂ ਨਹੀਂ ਨਹੀਂ। ਹੈਂ, ਹੱਪ ਕਰ ਦੋ ਮੰਮਾ ਨੂੰ, ਮੰਮਾ ਨੂੰ ਹੱਪ ਕਰ ਦੋ, ਹੱਪ ਕਰ ਦੋ ਮੰਮਾ, ਮੰਮਾ ਨੂੰ ਹੱਪ ਕਰ ਦੋ, ਬੱਚੀ ਪਾ ਦੋ ਮੰਮਾ।
ਗਿੱਧਾ ਪਾ ਦੋ, ਗਿੱਧਾ ਪਾ ਦੋ, ਗਿੱਧਾ ਪਾ ਦੋ।
ਮੈਂ ਅੱਗੇ ਕਹਿਣ ਡਿਆ ਨਾ ਮੰਜਾ ਟੁੱਟ ਜਾਣਾ, ਉਹ ਕੰਮ ਹੋਇਆ ਕਿ ਨਹੀਂ?
ਮੰਜੇ ਦੀਆਂ ਲੱਤਾਂ
ਆ ਕੀ ਹੋਇਆ ਵਾ? ਮੰਜੇ ਹੋ ਮੁੜ ਹੀ ਗਿਆ। ਇਹ ਜਿੱਦਾਂ ਨਾ ਪਵਾਲੀ ਹੋਇਆ ਹੁੰਦਾ ਮੰਜੇ ਨੂੰ। ਫੜੀ ਮੰਮੀ ਇੱਕ ਮਿੰਟ। ਕੀ ਹਿੱਲੇ ਹੀ ਤੁਸੀਂ?
ਨਹੀਂ, ਇਹਦੇ ਗੋਡੇ ਥੱਲੇ ਮੈਂ ਕੰਬਲ ਆਇਆ, ਮੈਂ ਸੰਦੀਪ ਕੰਬਲ ਛੱਡੀ, ਮੈਂ ਲੰਮੇ ਪੈਣਾ।
ਆ ਵਿਚਾਰੀ ਡਰ ਗਈ ਨਾ। ਇਹ ਇਸੇ ਮੰਜੇ ਤੇ ਬੈਠੀ, ਜਦੋਂ ਮੰਜਾ ਡਿੱਗਾ ਨਾ ਤੇ ਖੜਚ ਕਰਦਾ ਵੱਜਾ ਤੇ ਰੋਣ ਲੱਗ ਪਈ।
ਇਹਨੇ ਚੀਕ ਮਾਰੀ ਨਾ।
ਆਏ ਨਹੀਂ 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 ਨਹੀਂ, ਚੱਲ ਨਹੀਂ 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 ਨਹੀਂ। ਆ ਚੀਜੀ ਕਿਹੜੀ ਖਾਣੀ? ਚੀਜੀ ਕਿਹੜੀ ਖਾਣੀ ਪੁੱਤ ਨੇ? ਕਿਹੜੀ ਚੀਜੀ ਖਾਣੀ ਹੈ? ਕਿਹੜੀ ਖਾਣੀ ਹੈ ਦੱਸੋ, ਕਿਹੜੀ ਖਾਣੀ ਹੈ ਪੁੱਤ ਨੇ? ਹੈ ਚੀਜੀ ਦਵਾਂ? ਮੈਂ ਵੀ ਹੁਣ ਆ ਦੇਸੀ ਜੁਗਾੜ ਲਾਤਾ, ਭੁੰਜੇ ਫੋਮ ਵਿਛਾ ਕੇ ਨਾ ਤੇ ਕਰਤਾ ਵਾ। ਹੁਣ ਇੱਥੇ ਹਰਗੁਣ ਪੈ ਜੂਗੀ ਨਾ ਲੰਮੇ ਇੱਥੇ ਐ ਕਰਕੇ ਇੱਧਰ ਨੂੰ।
ਆਹੋ, ਮੈਂ ਦੁੱਧ ਬਣਾਉਣਾ। ਚੱਲ ਲੈ ਆਓ ਇੱਧਰ ਸਵਾ ਦੋ।
ਇਹਨੂੰ ਮੈਂ ਸਵਾਵਾਂ ਹੁਣ। ਚੱਲ ਆ ਹਰਗੁਣ, ਇੱਧਰ ਆ। ਹੁਣ 1 ਵੱਜ ਗਿਆ, ਇਹ ਅਜੇ ਤੱਕ ਨਹੀਂ ਸੌਣ ਦਾ ਨਾਂ ਲੈਣ ਡਈ।
ਮੰਜੀ ਦੀ ਉਹਦੀਆਂ ਲੱਤਾਂ ਠਾਹ ਨੂੰ ਹੋਈ, ਉਹਦੀਆਂ ਤਾਂਹ ਨੂੰ ਹੋਈ।
ਮੰਜਾ ਭਰਾਵਾ ਬੜੀ ਜ਼ੋਰ 'ਚ ਟੁੱਟਾ ਲੈ ਵੀ। ਤੇ ਅਸਲ 'ਚ ਹਰਗੁਣ ਤਾਂ ਰੋਈ ਜਾਣ ਡਈ ਸੀ ਵੀ ਉਹ ਜ਼ੋਰ ਦੇ ਵਿੱਚ ਮੰਜਾ ਥੱਲੇ ਵੱਜਣਾ, ਤੇ ਸੰਦੀਪ ਉੱਚੀ ਉੱਚੀ ਰੌਲਾ ਪਾਉਣ ਲੱਗ ਪਈ, ਪਤਾ ਨਹੀਂ ਕੀ ਹੋ ਗਿਆ। ਉਹ ਡਰ ਗਈ ਸੰਦੀਪ ਵੀ, ਤੇ ਉਹ ਗੁੜੀਆ ਫਿਰ ਰੋਣ ਲੱਗ ਪਈ ਵਿਚਾਰੀ ਬਹੁਤ ਜ਼ਿਆਦਾ।
ਮੰਮੀ ਵਾਸੀਆਂ ਮਾਰਨ ਦੀ ਚਾਹ ਪੀਣੀ ਲੱਗਦਾ।
ਮੰਮੀ ਕਹਿੰਦੇ ਮੈਂ ਸੰਦੀਪ ਕੰਬਲ ਲੈਣਾ ਵਾ ਤੇ ਪਰੇ ਹੋਈ ਮਾੜਾ ਜਿਹਾ।
ਦੀਪੂ, ਇਹ ਭਾਜੀ ਤੇਰੇ ਚਾਹ ਮੰਗਣ ਦੀ, ਮੈਨੂੰ ਕਹਿਣ ਦੇ ਹੌਲੀ ਜਿਹੀ ਕਿਹੜੇ ਘੜ ਦਾ ਉਹ ਵੀ ਮੰਗਣ ਡਈ।
ਚਾਹ ਬਣਾਵਾਂ ਭਾਜੀ? ਪੀਣੀ ਘੁੱਟ ਮੈਂ ਬਣਾਵਾਂ? ਨਹੀਂ ਨਹੀਂ, ਮੈਂ ਬਣਾਦਾ।
ਮੈਂ ਮੰਮੀ
ਇੱਕ ਦੂਜੇ ਦਾ ਨਾਂ ਲਾਈ ਜਾਂਦੇ।
ਨਹੀਂ ਯਾਰ, ਜੇ ਪੀਣੀ ਖੁੱਲ ਕੇ ਦੱਸੋ, ਮੈਂ ਬਣਾ ਦਿੰਦਾ ਵਾਂ।
ਮੰਗਣ ਡਈ।
ਐਵੇਂ ਯਾਰ।
ਮੰਮੀ ਹੌਲੀ ਹੌਲੀ ਜਿਹੀ ਕਹਿੰਦੇ ਏਦਾਂ ਕਰਕੇ।
ਨਹੀਂ ਭੈਣਾ, ਨਹੀਂ, ਮੈਂ ਐਵੇਂ ਮਾਰ।
ਡੇਢ ਮਹੀਨੇ ਦਾ, 2 ਮਹੀਨੇ ਦਾ ਲੱਗਣਾ ਟੀਕਾ ਇਹਨੂੰ?
1.5 ਮਹੀਨੇ।
ਲੈ ਵੀ ਹਰਗੁਣ ਨੂੰ, ਇਹਨੂੰ ਹਰਗੁਣ ਨੂੰ ਕਹਿਣ ਲਿਆ, ਹਰ ਫਤਿਹ ਨੂੰ ਲੱਗਣਾ ਹੁਣ ਇੰਜੈਕਸ਼ਨ। ਤੇ ਅਭੀ ਆਏਗਾ ਮਜ਼ਾ ਬਿੜੂ। ਲੈ ਵੀ ਇਹਦਾ ਇਸ਼ਨਾਨ ਪਾਣ ਕਰਾਤਾ ਹੈ, ਮਤਲਬ ਕਹਿੰਦਾ ਇਹਨੂੰ ਸਾਫ ਸਫਾਈ ਕਰਤੀ ਹੈ ਇਹਦੀ ਉਹਦੇ ਨਾਲ, ਵਾਈਪਸ ਨਾਲ। ਤੇ ਇੱਧਰ ਕੀ ਚੱਲ ਰਹੇ? ਪਰੌਂਠੇ ਚੱਲ ਰਹੇ ਵੇਸਣ ਵਾਲੇ, ਵੇਸਣ ਵਾਲੇ ਖਿੱਚੀ ਜਾਓ ਬਸ। ਹਾਂਜੀ, ਕਹਾਂ ਫਸ ਗਏ?
ਕਿੰਨਾ ਬੋਤਲ ਤੇ ਕਵਰ।
ਉਹਦੇ ਵਿੱਚ ਕੀ ਹਾਲ ਚਾਲ ਦੋਸਤੋ, ਠੀਕ ਠਾਕ ਹੋ? ਤੇ ਹੁਣੇ ਹਲੇ ਕਿਰਨ ਦੀਦੀ ਵੀ ਆਏ ਨੇ ਇੰਜੈਕਸ਼ਨ ਲਵਾ ਕੇ ਕਾਕੇ ਨੂੰ, ਤੇ ਕਹਿੰਦੇ ਕਾਕਾ ਬਹੁਤ ਰੋਇਆ। ਤੇ ਕਾਕੇ ਨੂੰ ਫਿਰ ਭਾਈ ਤੁਸੀਂ ਫੜਿਆ ਜਿਵੇਂ ਇੰਜੈਕਸ਼ਨ ਲੱਗਾ? ਮੰਮੀ ਮੰਮੀ ਦੀ ਆ ਵਿਚਾਰੀ ਗਲੂਕੋਜ਼ ਲਵਾ ਲਵਾ ਜਾਣ ਡਈ ਹੈ, ਤੇ ਤੁਸੀਂ ਨੇ ਮਾਤਾ ਨੂੰ ਫੜਾਤਾ।
ਮੈਂ ਵੀ ਨਹੀਂ ਫੜਿਆ।
ਐਪੀ ਪੀਓ ਐਪੀ, ਗਰਮੀ ਬੜੀ ਭਾਜੀ, ਐਪੀ ਪੀ ਲੋ ਮਾਸਾ। ਕਾਕੇ ਨੇ ਤਾਂ ਟੀਕਾ ਚੰਗਾ ਲਾਇਆ ਉਹਨਾਂ ਨੇ, ਤੇ ਇਹ ਸੌਂ ਗਿਆ ਹੁਣ ਅਰਮਾਨ ਨਾਲ। ਟੀਕੇ ਦੋ ਪੱਟਾਂ 'ਚ ਲੱਗੇ ਵਿਚਾਰੇ ਤੇ ਇੱਕ ਮੋਢੇ ਤੇ ਲੱਗਾ, ਇਦਾਂ ਹੀ ਹੈ ਨਾ? ਮੈਨੂੰ ਬੁਖਾਰ ਹੋਇਆ ਬਹੁਤ ਜ਼ਿਆਦਾ ਕਾਕੇ ਨੂੰ। ਲੈ ਤੁਸੀਂ ਨਾ ਖੋਹ ਲਿਆ ਕਰੋ ਹੱਥੋਂ ਹੀ ਚੀਜ਼ਾਂ ਖੋਈ ਜਾਇਆ ਕਰੋ, ਹੈਂ, ਜਿੱਦਾਂ ਕਦੀ ਚੀਜ਼ ਨਹੀਂ ਵੇਖੀ ਹੁੰਦੀ। ਹੋਰ ਹੁਣ ਤੁਰ ਪਏ ਆਪਾਂ ਘਰੋਂ। ਕੱਲ ਭਾਜੀ ਪਤਾ ਕੀ ਕਹਿੰਦੇ? ਭਾਜੀ ਕਹਿੰਦੇ ਮੈਂ ਨਾ ਤਾਂ ਬੂਟਾਂ ਦੇ ਹੱਥ ਮਾਰਨ ਡਿਆ ਵਾਂ ਵੀ ਮੱਛਰ ਲੜਨ ਡਿਆ ਵਾ।
ਨਹੀਂ, ਸਹੀ ਗੱਲ ਆ ਨਾ।
ਕਹਿੰਦੇ ਤਲੀਆਂ ਦੇ ਵਿੱਚ ਮੱਛਰ ਲੜਨ ਡਿਆ।
ਮੰਮੀ ਨੂੰ ਬੁਖਾਰ ਦੀ ਦਵਾਈ ਦੇ ਦਿਓ। ਦੋ ਲੈ ਲਓ।
ਮੰਮੀ ਬੁਖਾਰ ਹੈ।
ਮੰਮੀ ਨੇ ਬੁਖਾਰ।
ਮੈਂ ਤੇ ਆਖਿਆ ਮੈਂ ਕਿਹਾ।
ਨਹੀਂ।
ਤੇ ਚੱਲੇ ਆ ਥੋੜਾ ਹਸਪੀਟਲ ਕੰਮ ਆਪਾਂ ਨੂੰ ਤੇ ਚੱਲੇ ਆ।
ਇਹ ਕਹਿਣਾ ਮੰਨਦੇ ਕਿਸੇ ਦਾ ਵੀ।
ਨਹੀਂ, ਕੋਈ ਨਹੀਂ ਮੰਨਦਾ, ਮੇਰੇ ਵਾਲੀ ਕਿਹੜੀ ਮੰਨਦੀ? ਕੋਈ ਨਹੀਂ ਮੰਨਦਾ ਕਹਿਣਾ ਕੋਈ। ਗੱਲਾਂ ਹੀ ਸਭ ਬਣੀਆਂ, ਪਰਦੇ ਬਣੇ, ਪਰਦੇ
ਆਹ ਦੇ ਦੋ।
ਪਰਦੇ ਬਣੇ।
ਮੈਂ ਅੱਧੀ ਵੀ ਦੇ ਦਿੰਦੀ ਆ ਥੋੜੀ।
ਚੱਲੀਏ ਜੀ, ਚੱਲੀਏ।
ਆਹੋ, 3 ਵਜੇ ਦੇਣੀ ਅਜੇ।
ਇੱਧਰ ਹੁੰਦੀ ਲੜਾਈ। ਹਾਂ।
ਖਾੜੇ ਵਿੱਚ ਡਾਂਗ ਖੜਕੀ ਲੈ।
ਚਲੋ।
ਚੱਲੇ ਆਪਾਂ ਥੋੜਾ ਮਾਰਕੀਟ। ਮਾਰਕੀਟ ਕਾਹਦਾ ਜਾਣਾ? ਹਸਪੀਟਲ ਚੱਲੇ ਆ, ਥੋੜਾ ਕੰਮ ਹੈ ਆਪਾਂ ਨੂੰ ਉੱਥੇ ਬਹੁਤ ਜ਼ਿਆਦਾ ਜ਼ਰੂਰੀ, ਤੇ ਉਧਰ ਜਾਣਾ ਜ਼ਰੂਰੀ ਹੈ ਆਪਾਂ ਨੂੰ।
ਹੋਰ ਠੀਕ ਠਾਕ ਸਭ? ਹੋਆ ਦਵਾਈ ਦਵਾਈ ਲੈਣ ਦੀ? ਹੋਰ ਰੋਟੀ ਖਾਦੇ
ਭਾਜੀ ਹੁਣਾਂ ਦੀ ਵਾਕਫੀ ਉੱਥੇ, ਅਸੀਂ ਉਹ ਵਾਲੇ ਹਸਪੀਟਲ ਜਾਣਾ ਜਿੱਥੇ ਭਾਜੀ ਹੁਣਾਂ ਦੀ ਵਾਕਫੀ ਹੈ।
ਕੱਲ ਦਾ?
ਭਾਜੀ ਹੁਣੀ ਚਲਾਉਣਗੇ ਗੱਡੀ, ਕਿਉਂਕਿ ਮੇਰਾ ਲਾਇਸੈਂਸ ਘਰੇ ਰਹਿ ਗਿਆ, ਬਟੂਆ ਘਰੇ ਰਹਿ ਗਿਆ। ਮੈਂ ਇੱਥੇ ਆਣ ਕੇ ਵੇਖਿਆ, ਮੈਂ ਐਵੇਂ ਕਿਤੇ ਪੁਲਿਸ ਹੀ ਨਾ ਘੇਰ ਲਏ ਵੀ, ਕਿਉਂਕਿ ਪੇਪਰ ਗੱਡੀ ਦੇ ਸਾਰੇ ਪੂਰੇ ਆ ਤੇ ਬਟੂਆ ਮੇਰਾ ਘਰੇ ਰਹਿ ਗਿਆ। ਲਾਇਸੈਂਸ ਦੀ ਗੱਲ ਆ ਮੇਨ। ਵਾਹਿਗੁਰੂ। ਉਸਤਾਦ ਨਹੀਂ ਚਲਾਉਣਗੇ ਹੁਣ ਗੱਡੀ। ਚਲੋ ਜੀ, ਗਾਂ ਲੈ ਕੇ ਹੁਣ ਇਸੇ ਗੱਡੀ ਤੇ ਸਿਲੈਕਟ ਹੋ ਗਿਆ, ਆਪਾਂ ਜਾਵਾਂਗੇ ਹਜੂਰ ਸਾਹਿਬ ਦਰਸ਼ਨ ਕਰਨ ਇਸੇ ਗੱਡੀ ਤੇ। ਤੇ ਨਾਲ ਇੱਕ ਆਪਣੇ ਵਾਲੀ ਮੈਂ ਗੱਡੀ ਲੈ ਜਾਊਂ, ਦੋ ਗੱਡੀਆਂ ਜਾਣਗੀਆਂ ਬਸ। ਆ ਗਏ ਆ ਹਸਪੀਟਲ, ਦੇਖੋ ਹੁਣ ਇਹਦੇ ਅੰਦਰ ਜਾਣਾ ਹੈ। ਪਹੁੰਚ ਗਏ ਚਾਚਾ ਜੀ ਹੁਣਾਂ ਕੋਲ ਤੇ ਕੋਟ ਸੈੱਟ ਆ ਗਏ। ਕਿੰਨਾ? 250 ਰੁਪਏ ਤੋਂ ਸਟਾਰਟਿੰਗ ਚਾਚਾ ਜੀ?
250 ਰੁਪਏ ਸਟਾਰਟਿੰਗ।
ਇੱਕ ਉਹ ਆਹ ਕਲਰ।
ਨਵੀਂ ਸਟਾਰਟਿੰਗ ਹੋ ਗਈ। ਆ ਚੈੱਕ ਕਰੋ ਤੁਸੀਂ, ਕਲਰ ਵੇਖੋ ਕਿੰਨੇ ਪਿਆਰੇ ਨੇ। ਆ ਦੇਖੋ ਕਲਰ,
ਨਾ ਮੈਨੂੰ ਬਹੁਤ ਸੋਹਣਾ ਲੱਗਾ ਕਲਰ।
ਜੈ ਪੀਰਾਂ ਦੀ ਸਾਰਿਆਂ ਨੂੰ।
ਆਹ ਕਲਰ ਬੜਾ ਪਿਆਰਾ ਹੈ।
ਹਾਂ, ਨਹੀਂ ਤੇ ਜੈਸੇ ਵੀ ਕਲਰ।
ਆਹ ਦੇਖੋ, ਇੱਕ ਚੀਜ਼ ਤੁਹਾਨੂੰ ਜਿਹੜੇ ਸਭ ਤੋਂ ਜ਼ਿਆਦਾ ਫੈਂਸੀ ਉਹ ਵਿਖਾਉਂਦੇ ਆ। ਪਰਾਂ ਕਰੀ ਇੱਕ ਮਿੰਟ ਜਰਾ, ਆਹ ਵੇਖ ਤੇ ਜਰਾ, ਆਹ ਵੇਖੋ ਜਰਾ, ਕਿਉਂ ਬਾਹਾਂ ਕੱਢੀਆਂ ਹੀ ਆ।
ਆਹ ਤੇ ਉੱਥੇ ਜਿਹੜੀਆਂ ਫੋਟੋਆਂ ਹੁਣੇ ਇੱਥੇ ਪਈਆਂ ਸੀ ਜਿਹੜੀਆਂ
ਦੇਖੋ ਤੇ ਇੱਧਰ ਵੇਖੋ, ਕਿਉਂ ਮੰਨਦੇ ਜੇ ਪੀਸ ਵੇਖੋ।
ਇੱਕ ਵੇਗੀਆਂ।
ਆਹ ਵੇਖੋ।
ਨਹੀਂ ਨੀਚੇ ਜਿਹੜੀਆਂ ਉਹ ਉੱਤੇ।
ਕਿਰਨ ਹੋਣਾ ਨੂੰ ਅਸੀਂ ਘਰੇ ਇੱਥੇ ਤਾਰ ਗਏ ਸੀ। ਹਾਂਜੀ, ਆਹ ਨਹੀਂ ਕਿਤੇ ਮੇਰੇ ਪੁੱਤ, ਨਹੀਂ ਕਿਤੇ ਮੇਰੇ ਪੁੱਤ। ਆ ਜਾ। ਮੰਮਾ ਕਿੱਥੇ ਆ? ਮੰਮਾ, ਮੰਮਾ ਆਏ ਪਿੱਛੇ ਹੀ। ਮੰਮਾ, ਅਸੀਂ ਚਲ ਗਏ ਥੋੜਾ ਕੰਮ। ਭਾਜੀ ਆਹ ਰੱਖੀ ਚਾਬੀ, ਠੀਕ ਆ ਗੱਡੀ ਦੀ। ਭਾਜੀ ਖਾਣ ਡਏ ਰੋਟੀ ਜੀ, ਖੁੰਬਾ ਲੈਣ ਦੀਆਂ ਨੇ। ਆ ਵੇਖ ਲਓ ਮੇਰੀ ਕੁੜੀ ਦੇ ਕੰਮ, ਸਭ ਅੱਖਰ ਉੱਖਰ ਲਾਤੇ ਆ, ਪਾੜ ਤੇ ਸਾਰੇ ਪੇਪਰ ਉੱਪਰ ਜਿਵੇਂ ਲਾਏ ਜਿਹੜੇ ਚਮਕੀਲੀ ਜਿਹੇ ਵਾਲੇ। ਇਧਰ ਭਾਜੀ ਤੁੱਕੀ ਕੱਢੀ ਜਾਣ ਡੇ ਵਲੋਗਾਂ ਦੀ ਵੀ ਸਹੀ। ਉਹ ਅੱਖਰ ਜੇ ਰੱਖੇ ਮਗਰ। ਕੀ ਹੋਇਆ?
ਰੋਂਦਾ ਹੈ, ਬੁਖਾਰ ਹੋਇਆ ਈ, ਹੁਣ ਮਸਾਂ ਸਵਾਇਆ।
ਕਿੱਡਾ ਸੋਹਣਾ ਲੱਗਣ ਡਿਆ ਵੇ ਸਹੀ, ਹਨਾ?
ਹੋ ਗਿਆ। ਅਸਲ 'ਚ ਹੁਣ ਇਹਨੂੰ ਬੁਖਾਰ ਤੇ ਹੋਣਾ ਹੋਣਾ ਨਾ, ਕਿਉਂਕਿ ਇੰਜੈਕਸ਼ਨ ਜਿਹੇ ਲੱਗੇ ਹੁਣ, ਬੁਖਾਰ ਇਹਨੂੰ ਹੋਣਾ ਹੋਣਾ।
ਉਹਨਾਂ ਨੂੰ ਲੱਗਦਾ ਰੈਸਟ ਰੁਸਟ ਦੀ।
ਭਾਜੀ ਤੁਸੀਂ ਮੈਨੂੰ ਮਖੌਲ ਕਰਦੇ ਹੁੰਦੇ ਨਾ, ਬੁਲਟ ਦੇ ਅੱਗੇ ਰੱਖ ਕੇ ਬੈਗ ਖੜਦਾ ਆ। ਹੁਣ ਝੋਲਾ ਉਹ ਸਾਹਮਣੇ
ਮੈਂ
ਹੈਂ, ਹੁਣ ਹੁੰਦਾ ਕਿ ਨਹੀਂ ਨਾਲ?
ਤੇਰਾ ਫੁੱਲਾਂ ਵਾਲਾ, ਫੁੱਲਾਂ ਵਾਲੀ ਥੋੜੀ ਹੁੰਦੀ ਹੁੰਦੀ ਹੈ।
ਇਹ ਉਹ ਹੋ ਗਿਆ, ਇਹ ਥੋੜਾ ਚੈੱਕ ਕਹਿੰਦੇ ਇਹਨੂੰ ਕਿ ਡੱਬੀਆਂ ਵਾਲਾ, ਡੱਬੀਆਂ ਵਾਲਾ ਭਾਵੇਂ ਕਹਦੇ ਆਪ ਡੱਬੀਆਂ ਵਾਲਾ ਰੱਲੇ ਫਿੰਡੇ।
ਨਹੀਂ, ਜਿਹੜੇ ਨੇ ਮੈਂ ਉਦੋਂ ਦਾ ਕਿਹਾ, ਵੇਲੇ ਨੇ ਗੱਲ ਚੇਤੇ ਰੱਖੀ ਹੈ।
ਹੋਰ ਕੀ,
ਵੇਖ ਲਾ, ਮੈਂ ਕਰਦਾ ਹੀ ਮਖੌਲ ਕਰਦਾ ਮੈਂ ਸਾਰਾ।
ਹੱਸਣ ਡਿਆ ਵਾਂ, ਕੋਈ ਗੱਲ ਨੀ, ਫੇਰ ਕਿਹੜੀ ਗੱਲ ਕਹਿੰਦੇ ਵੀ।
ਮੈਂ ਵਧੀਆ ਫੁੱਲਾਂ ਵਾਲਾ ਲੈ ਲਾ ਲਿਆ ਗਈ ਕਦੋਂ ਝੋਲਾ।
ਆ ਵੇਖ ਲਾ, ਤੁਸੀਂ ਕਹਿੰਦੇ ਨੇ ਤਿੱਤੀ ਤਦ ਵਸਾਈ
ਆਹੋ, ਅੱਜ ਚਾਹ ਕੇ।
ਅੱਜ ਜਾਤੇ। ਹੁਣ ਨਾ ਤੁਹਾਡੇ ਕਈਆਂ ਜਾਣਿਆਂ ਦੇ ਨਾ ਬਹੁਤ ਸਾਰੇ ਕਮੈਂਟ ਆਏ, ਮੈਂ ਹੁਣੇ ਅਜੇ ਪੜ੍ਹੇ ਕਮੈਂਟ, ਤੇ ਉਹਦੇ ਵਿੱਚ ਤੁਸੀਂ ਕਿਹਾ ਆ ਵੀ ਤੁਸੀਂ ਢੋਲ ਕਿਉਂ ਨਹੀਂ ਕੀਤਾ। ਤੇ ਢੋਲ ਮੈਂ ਤੇ ਭਾਜੀ ਨੇ ਸਲਾਹ ਕੀਤੀ ਸੀਗੀ, ਤੇ ਮਤਲਬ ਕਾਕਾ ਬਹੁਤ ਜ਼ਿਆਦਾ ਛੋਟਾ ਹੈ, ਵੀਡੀਓ ਵਿੱਚ ਐਂ ਲੱਗਦਾ ਵੀ ਜਿੱਦਾਂ ਥੋੜ੍ਹਾ ਹੈਲਦੀ ਹੁੰਦਾ, ਪਰ ਬਹੁਤ ਜ਼ਿਆਦਾ ਕਮਜ਼ੋਰ ਆ, ਬਹੁਤ ਜ਼ਿਆਦਾ। ਹੁਣ ਢੋਲ ਇਹਦੇ ਲਾਗੇ ਹੈ ਨਾ ਵਿਚਾਰੇ ਦੇ, ਆਪਾਂ ਦੇ ਤੇਰੇ ਦੇ ਜ਼ੋਰ ਨਾਲ ਖੜਕਾਈ ਜਾਈਏ, ਉਹ ਕੰਮ ਨਹੀਂ ਠੀਕ ਹੈਗਾ।
ਮੁਸ਼ਕਲ ਆ, ਥੱਕ ਜਾਂਦਾ ਨਾ।
ਬਾਕੀ ਢੋਲ ਵਾਲੀ ਕਿਹੜੀ ਗੱਲ ਆ, ਮਹਾਰਾਜ ਨੇ ਇੰਨਾ ਕੁਝ ਦਿੱਤਾ, ਚਲੋ ਢੋਲ ਵਾਲੀ ਕਿਹੜੀ ਗੱਲ ਆ, ਮੈਂ ਰੁਪਈਆ 1000 ਦੇਣਾ, ਢੋਲ ਵਾਲੇ ਨੇ ਆ ਜਾਣਾ ਸੀ। ਪਰ ਮਤਲਬ ਇਹਦੇ ਵਾਸਤੇ ਨਹੀਂ ਠੀਕ ਹੈਗਾ, ਕਿਉਂਕਿ ਡਾਕਟਰ ਸਾਹਿਬ ਨੇ ਮਨਾ ਕੀਤਾ ਵੀ ਇਹਦੇ ਲਾਗੇ ਮਤਲਬ ਇੱਦਾਂ ਜਿਹੋ ਜਿਹੇ ਕੰਮ ਨਹੀਂ ਕਰਨਾ।
ਜ਼ਿਆਦਾ ਸਾਊਂਡ ਵਾਲਾ ਕੰਮ ਕਰਦਾ।
ਤੇ ਬਾਕੀ ਤੁਸੀਂ ਸਾਰਿਆਂ ਨੇ ਕਹਿਣਾ ਮਿੱਠਾ ਨਾ ਦਿਓ, ਮਿੱਠਾ ਦਿੱਤਾ ਨਹੀਂ ਆਵੇ ਮਾੜਾ ਜਿਹਾ ਤੇ ਬੁੱਲ ਨੂੰ ਮਾੜਾ ਜਿਹਾ ਟੱਚ ਕੀਤਾ ਸੀਗਾ, ਮਿੱਠਾ ਦਿੱਤਾ ਨਹੀਂ। ਇੰਨੀ ਕੁ ਚਲੋ ਨੌਲੇਜ ਹੈਗੀ, ਵਾਹਿਗੁਰੂ ਨੇ ਦਿੱਤੀ ਆ। ਤੇ ਬਾਕੀ ਗੁੜੀਆ ਨੂੰ ਵੀ ਪਾਲਿਆ ਵਾ, ਹਰਗੁਣ ਨੂੰ ਵੀ। ਤੇ ਬਾਕੀ ਤੁਹਾਡੇ ਕਮੈਂਟ, ਚਲੋ ਤੁਸੀਂ ਇੰਨੀ ਕੇਅਰ ਕਰਦੇ ਚੰਗੀ ਗੱਲ ਆ। ਵੇਖਿਆ ਜਦੋਂ ਮੈਂ ਗੱਲ ਕਰਨੀ ਹੋਵੇ ਨਾ, ਬਸ ਇੰਨੇ ਰੌਲਾ ਪਾਉਣਾ ਤਾਂ ਪਿਛਲੇ ਵਲੋਗ 'ਚ ਹੀ ਤੁਸੀਂ ਵੇਖਿਆ ਵਾ। ਹਾਂਜੀ ਬੋਲੋ ਹੁਣ। ਤੇ ਇਸ ਕਰਕੇ ਇਹ ਚੱਕਰ ਆ। ਤੇ ਬਾਕੀ ਧੰਨਵਾਦ, ਤੁਸੀਂ ਕੇਅਰ ਕਰਦੇ ਯਾਰ, ਤੁਸੀਂ ਸਾਨੂੰ ਸਮਝਾਉਂਦੇ ਜੇ ਵੀ ਆਹ ਚੀਜ਼ ਇੱਦਾਂ ਨਾ ਕਰੋ, ਇੱਦਾਂ ਨਾ ਕਰੋ। ਬਾਕੀ ਕਮੈਂਟਾਂ ਵਿੱਚ ਰੈੱਡ ਦਿਲ ਭੇਜ ਕੇ ਦੱਸਿਓ ਵੀ ਆਪਾਂ ਢੋਲ ਨਹੀਂ ਕੀਤਾ, ਇਹ ਸਹੀ ਕੀਤਾ ਜਾਂ ਗਲਤ ਕੀਤਾ ਹੈ। ਬਾਕੀ ਜਿੱਥੋਂ ਤੱਕ ਸਾਡਾ ਮਤਲਬ ਦੋਨਾਂ ਦਾ ਸੋਚ ਆ ਵੀ ਨਹੀਂ ਠੀਕ ਲੱਗਦਾ ਕੋਈ ਢੋਲ, ਇਸ ਕਰਕੇ ਆਪਾਂ ਨਾਲੇ ਨਹੀਂ ਕੀਤਾ, ਕਿਉਂਕਿ ਕਮਜ਼ੋਰ ਆ ਬਹੁਤ ਜ਼ਿਆਦਾ, ਨਾਲੇ ਬੱਚੇ ਦੇ ਲਾਗੇ ਕਿਉਂਕਿ ਕੰਨ ਦੇ ਪਰਦੇ ਨਾਜ਼ੁਕ ਹੁੰਦੇ ਆ, ਇਹਨਾਂ ਚੀਜ਼ਾਂ ਦਾ ਸਹੀ ਨਹੀਂ ਲੱਗਦਾ ਕੰਮ। ਇਹ ਕੁੜੀ ਨੇ ਬੜੀ ਅੱਤ ਚੁੱਕੀ ਆ ਤੇ ਕਾਕੇ ਨੇ ਉੱਠ ਜਾਣਾ ਹੀ, ਕਾਕੇ ਨੇ ਉੱਠ ਜਾਣਾ, ਨੇ ਉੱਠ ਜਾਣਾ, ਫਿਰ ਰੋਣਾ ਆ ਕਾਕੇ ਨੇ।
ਕਾਕਾ ਕੀ ਕਰਨ ਡਿਆ?
ਉਹ ਲੈ ਕਾਕਾ ਭਾ ਨੇ ਉੱਠ ਜਾਣਾ, ਫਿਰ ਤੇਰੀ ਭਲੀ ਹੋ ਜੇ।
ਕਾਕਾ ਲੋਈਆਂ ਕਰਕੇ, ਕਾਕਾ ਲੋਈਆਂ ਕਰਕੇ।
ਲੈ ਲੈ ਲੈ, ਇੰਜੈਕਸ਼ਨ ਲੱਗੇ, ਰੋਣ ਡਿਆ ਵਿਚਾਰਾ।
ਕੀ ਲੈਣਾ ਵਾ? ਲੈ ਆ ਆ ਲੈ।
ਇਹਨੂੰ ਨਾ ਲਾ ਕੇ ਨਾ ਦੇਈ, ਇਹਨੂੰ ਚੇਅਰ ਨਾ ਲਾ ਕੇ ਦੇਈ, ਮੁੜ ਕੇ ਰੀੜਦੀ ਆ ਵੀ। ਤੇ ਉਹਨੂੰ ਕਾਕੇ ਨੂੰ ਠਾਲਤਾ ਅੱਗੇ ਉਹਨੇ।
ਆ ਲੈ ਬੱਤੀ।
ਇਹਨੂੰ ਮੈਂ ਨਾ ਹੁਣ ਵੇਖੀ ਸੜਕਾਉਣਾ ਬੜਾ ਤੈਨੂੰ ਜਾਂਦੀ ਆ। ਭੱਜ ਇੱਥੋਂ।
ਮੋਮਬੱਤੀ ਨਾ ਖਾਈ।
ਮੋਮਬੱਤੀ ਫੜੀ ਜਰਾ ਇਹਨੂੰ ਇੱਕ ਮਿੰਟ।
ਚੁੱਕੇ ਇਹਨੇ ਵਾਧੂ ਦੀ। ਚਲੋ ਠੀਕ ਆ, ਜੇ ਅੱਜ ਦਾ ਵਲੌਗ ਤੁਹਾਨੂੰ ਵਧੀਆ ਲੱਗਾ ਤੇ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਭਾਜੀ ਵਾਲਾ ਡਾਇਲੋਗ ਜ਼ਰੂਰ ਬੋਲ ਦਈਏ ਆਪਾਂ, ਛੋਟਾ ਜਿਹਾ ਵਲੌਗ, ਹੈ ਨਾ ਭਾਜੀ? ਓਕੇ, ਸਤਿ ਸ਼੍ਰੀ ਅਕਾਲ, ਬਾਏ ਬਾਏ। ਸਤਿ ਸ਼੍ਰੀ ਅਕਾਲ ਕਰ ਦਿਓ, ਬਾਏ ਕਰ ਦੋ ਨਾ, ਬਾਏ ਕਰ ਦੋ, ਇੱਧਰ ਨੂੰ ਕਰ ਦੋ ਬਾਏ, ਬਾਏ।
ਬਾਏ ਬਾਏ ਕਰ, ਬਾਏ ਬਾਏ।
ਸਤਿ ਸ਼੍ਰੀ ਅਕਾਲ ਕਰ ਦੋ ਹੁਣ ਫੇਰ।